ਜਿੰਨੇ ਵੀ ਸਾਡੇ ਪੱਤਰਕਾਰ ਭਾਈਚਾਰੇ ਦੇ ਮਾਨਯੋਗ ਪੱਤਰਕਾਰ ਸਹਿਬਾਨ ਸਾਡੀ ਅੱਜ ਪ੍ਰੈਸ ਕਾਨਫਰੰਸ ਤੇ ਵਿੱਚ ਹਾਜ਼ਰ ਆਏ ਆ ਤੇ ਇਹਨਾਂ ਨੂੰ ਜੀ ਆਇਆਂ ਨੂੰ ਤੇ ਅੱਜ ਅਸੀਂ ਦੋ ਮੁੱਦਿਆਂ ਤੇ ਪ੍ਰੈਸ ਕਾਨਫਰੰਸ ਕਰ ਰਹੇ ਆ ਭਾਈ ਸਾਡੇ ਮਾਨਯੋਗ ਐਸਐਸਪੀ ਸਾਹਿਬ ਸ਼੍ਰੀਮਤੀ ਅਮਨੀਤ ਕੌਂਡਲ ਜੀ ਆਈਪੀਐਸ ਜੀ ਦੀ ਜਾ ਨਰ ਦੇ ਸੰਸਾਰ ਜੁੱਧ ਨਸ਼ਾ ਵਿਰੁੱਧ ਅਤੇ ਮਾੜੇ ਅੰਸਰਾਂ ਦੇ ਬਰਖਲਾਪ ਜਿਹੜੀ ਸਾਡੀ ਪਟੰਨਾ ਪੁਲਿਸ ਦੀ ਮਹਿਮਲ ਚੱਲ ਰਹੀ ਆ ਉਹਦੇ ਵਿੱਚ ਥਾਣਾ ਨਈਆਂਵਾਲ ਦੇ ਐਸਐਚਓ ਸਾਹਿਬ ਤੇ ਇਹਨਾਂ ਦੀ ਪੁਲਿਸ ਪਾਰਟੀ ਨੂੰ ਉਦੋਂ ਇੱਕ ਬਹੁਤ ਵੱਡੀ ਕੱਲ ਸਫਲਤਾ ਮਿਲੀ ਕਿ ਜਦੋਂ ਮਿਤੀ 21 8 25 ਨੂੰ ਕੱਲ ਐਸਆਈ ਲਖਵਿੰਦਰ ਸਿੰਘ ਤੇ ਐਸਐਚ ਆਪਣੇ ਦਲਜੀਤ ਸਿੰਘ ਕਨਸਟੇਬਲ ਅਰਜੀਤ ਸਿੰਘ ਤੇ ਐਸਐਚਓ ਸਾਹਿਬ ਦੀ ਚਿਹਰੇ ਨਿਗਰਾਨੀ ਜਦੋਂ ਪੁਲਿਸ ਪਾਰਟੀ ਨਾਥਿਆਣਾ ਪਿੰਡ ਤੋਂ ਮਹਿਮਾ ਸਵਾਈ ਸਾਈਡ ਨੂੰ ਜਾ ਰਹੀ ਸੀ ਤਾਂ ਬੋਲ ਨਹਿਰ ਦੇ ਉੱਤੇ ਇੱਕ ਨੌਜਵਾਨ ਜੋ ਸ਼ੱਕੀ ਹਾਲਤ ਵਿੱਚ ਕਾਬੂ ਕਰਕੇ ਜਿਹਦਾ ਨਾਮ ਪਤਾ ਪੁੱਛਿਆ ਜਿਹਦਾ ਨਾਮ ਰਵਿੰਦਰ ਸਿੰਘ ਔਰ ਹੈਪੀ ਪੁੱਤਰ ਜਸਵੀਰ ਸਿੰਘ ਵਾਸੀ ਪਿੰਡ ਭਲੂਰ ਥਾਣਾ ਸਮਾਲ ਸਰ ਜ਼ਿਲ੍ਹਾ ਮੋਗਾ ਤੇ ਜਿਸ ਪਾਸੋਂ ਅਸੀਂ 15 ਗ੍ਰਾਮ ਹੈਰੋਨ ਬ੍ਰਾਂਦ ਬ੍ਰਾਂਦ ਕਰਕੇ ਉਸ ਦੇ ਵਰਖਲਾਪ ਮੁਕੱਦਮਾ ਨੰਬਰ 176 ਐਂਡ 21 ਵੀ ਐਨ ਡੀ ਪੀ ਐਕਟ ਥਾਣਾ ਮਹੀਆਬਲ ਕੇ ਮੁਕੱਦਮਾ ਦਰਜ ਕੀਤਾ ਤੇ ਇਸੇ ਦੌਰਾਨ ਜਦੋਂ ਅਸੀਂ ਉਸ ਦੀ ਪੁੱਛਗਿੱਛ ਕੀਤੀ ਤੇ ਪਾਇਸ ਆਈਡੀ ਤੋਂ ਤੇ ਥਾਣੇ ਦੇ ਰਿਕਾਰਡ ਤੋਂ ਅਸੀਂ ਇਹ ਚੈੱਕ ਕੀਤਾ ਤਾਂ ਉਸ ਵਿਅਕਤੀ ਦੇ ਬਰਾਬਰ ਕਲਾਬ 13 ਮਕਦਮੇ ਵੱਖ-ਵੱਖ ਪੰਜਾਬ ਦੇ ਵੱਖ-ਵੱਖ ਥਾਣਿਆਂ ਦੇ ਵਿੱਚ ਜਿਹਦੇ ਵਿੱਚ ਕਤਲ ਦਾ ਮਕਦਮਾ ਲੁੱਟਖੋਹ ਦੇ ਮਕਦਮੇ ਗੈਰ ਕਾਨੂੰਨੀ ਹਥਿਆਰਾਂ ਦੇ ਮਕਦਮੇ ਤੇ ਦਕਾਨ ਅੰਦਰ ਦਾਖਲ ਹੋਣ ਦੇ ਮੁਕਦਮੇ ਤੇ ਪੁਲਿਸ ਪਾਰਟੀ ਉੱਤੇ ਹਮਲਾ ਕਰਨ ਦੇ ਮੁਕਦਮੇ ਤੇ ਸਮਗਲੰਗ ਦੇ ਮੁਕਦਮੇ ਜਿਹਦੇ ਵਿੱਚ 51 ਕਿਲੋ ਉਤੋਂ ਡੋਟੇ ਚੂਰਾ ਪੁਸਤ ਸਢੂਲਗੜਾ ਦੇਕੇ ਬਰਾਮਦ ਹੋਏ ਸੀ ਤੇ ਜਿਹਦੇ ਵਿੱਚੋਂ ਉਹ ਇੱਕ ਮੁਕਦਮੇ ਦੇ ਵਿੱਚੋਂ ਉਹ ਪਗੋੜਾ ਚੱਲ ਰਿਹਾ ਥਾਣਾ ਸਮਾਲਸਰ ਦਾ ਤੇ ਦੋ ਮੁਕਦਮੇ ਜਿਹਦੇ ਵਿੱਚ ਇੱਕ ਐਸ ਐਚਓ ਸਮਾਲਸਰ ਤੇ ਖੁਰਸਪਾਰਟੀ ਤੇ ਉਸਦੇ ਵਾਲੇ ਸਾਥੀਆਂ ਨੇ ਹਮਲਾ ਕੀਤਾ ਸੀ ਜਿਹਦੇ ਵਿੱਚ ਆਈਪੀਸੀ ਦੀ ਜਿਹੜੀ ਪੁਰਾਣੀ ਆਈਪੀਸੀ ਮੋٹے ਤੌਰ ਤੇ ਉਹਦੇ 307 352 ਤੇ 25 59 ਟਰਮ ਜੈਕਟ ਦੇ ਅਧੀਨ ਉਹਦੇ ਤੇ ਮੁਕਤਮਾ ਦਰਜ ਸੀਗਾ ਤੇ ਉਹਦੇ ਵਿੱਚੋਂ ਉਹ ਪਗੋੜਾ ਚੱਲ ਰਿਹਾ ਸੀ ਉਹਦੀ ਗ੍ਰਿਫਤਾਰੀ ਬਾਕੀ ਹੈ ਤੇ ਇੱਕ ਹੋਰ ਮੁਕਤਮਾ ਪਿੰਡ ਭਲੂਰ ਦੇ ਕਈ ਮਕਦਮਾ ਨੰਬਰ 6 ਉਹ ਉਹਦੇ ਵਿੱਚ ਉਸਨੇ ਇੱਕ ਦੁਕਾਨ ਅੰਦਰ ਦਾਖਲ ਹੋ ਕੇ ਉਨਾਂ ਨੇ ਤਾਂ ਦੁਕਾਨਦਾਰ ਨੂੰ ਜਕਮੀ ਕਰਤਾ ਸੀ ਨਾਲੇ ਲੁੱਟਕੋ ਕਰਤੀ ਸੀ ਉਸ ਮੁਕੱਦਮੇ ਦੇ ਵਿੱਚੋਂ ਵੀ ਉਹ ਉਹਦੀ ਗ੍ਰਿਫਤਾਰੀ ਬਾਕੀ ਸੀ ਸਰ ਜੀ ਇੱਜੇ ਅੱਗੇ ਉਹਦੇ ਨਾਲ ਨੂੰ ਬਾਤ ਕਰਦੇ ਹਾਂ ਉਸ ਤੇ ਜੀ ਦੇਖੋ ਉਹ ਜਿਹੜੇ ਬਾਕੀ ਮੁਕੱਦਮੇ ਸੀਗੇ ਉਹਦੇ ਵਿੱਚੋਂ ਪੋਸਟ ਦੇ ਵਿੱਚੋਂ ਤਾਂ ਉਹਦੇ ਜੇ 5 ਮੁਕੱਦਮੇ ਜਿਹੜੇ ਹੈਗੇ ਆ ਉਹ ਮਾਨਯੋਗ ਅਦਾਲਤ ਦੇ ਵਿੱਚ ਬੇਲ ਤੋਂ ਬਾਅਦ ਉਹ ਚੇਰੇ ਸਮਾਤ ਕੋਰਟ ਦੇ ਵਿੱਚ ਚੱਲ ਰਹੇ ਆ ਤੇ ਬਾਕੀ ਉਹ ਇੱਕ ਮਕਦਮੇ ਦੇ ਵਿੱਚੋਂ ਜਦੋਂ ਉਹਨੇ ਪੁਲਿਸ ਪਾਰਟੀ ਦੇ ਨਾਲ ਉਹਦਾ ਉਹਨੇ ਹਮਲਾ ਕੀਤਾ ਉਸ ਤੋਂ ਬਾਅਦ ਉਹ ਪਘੋੜਾ ਉਹ ਕਹਿੰਦਾ ਸੀ ਕੋਰਟ ਨੇ ਵੀ ਉਹਨੂੰ ਪਘੋੜਾ ਪਘੋੜਾ ਕਰਾਰ ਦਿੱਤਾ ਸੀ ਤੇ ਸਾਡੀਆਂ ਪੁਲਿਸ ਪਾਰਟੀਆਂ ਉਹਦੀ ਮਸਤੀ ਦੇ ਨਾਲ ਭਾਲ ਕਰ ਰਹੀਆਂ ਸੀ ਸੀਐਸ ਦਾ ਤੇ ਗੱਲ ਕਰੀਏ ਜਿਹੜਾ ਮਕਦਮਾ ਹੈ ਉਹ बार-बार ਰੈਕਡ ਕਰਦਾ ਜਿਸ ਤੇ ਕੋਈ ਪੀਆਰ ਕੋਈ ਅਸਰਤ ਰਹਿ ਨਹੀਂ ਜਾਂਦੀ ਉਹਦੇ ਤੇ ਜਿਹੜਾ ਹੈਗਾ ਪੀਐਸਐਮ ਦੀਆਂ ਹੁਣ ਜਿਹੜੇ ਨਵੇਂ ਕਾਨੂੰਨ ਦੇ ਮਤਾਕ ਬੜੀਆਂ ਸਖਤ ਡਰਾਮਾ 111 ਪੀ ਐਨ ਐਸ ਦੇ ਅਧੀਨ ਉਹ ਧਾਰਾ ਲੱਗ ਸਕਦੀ ਆ ਬਾਕੀ ਅਸੀਂ ਉਹ ਹਰ ਪ੍ਰਕਾਰ ਦੇ ਨਾਲ ਉਹਦਾ ਜਿਨ੍ਹਾਂ ਨੇ ਉਹਦੀ ਬੇਲ ਦਿੱਤੀ ਜਾਂ ਉਹਦੀ ਜਿਹੜੀ ਪ੍ਰਾਪਰਟੀ ਆ ਨਵੇਂ ਕਾਨੂੰਨ ਦੇ ਅਨਸਾਰ ਉਹਦੀ ਪ੍ਰਾਪਰਟੀ ਨੂੰ ਵੀ ਅਟੈਚ ਕਰਵਾਵਾਂਗੇ ਤੇ ਉਹਨੂੰ ਸਲਾਖਾਂ ਪਿੱਛੇ ਪਹੁੰਚਾ ਕੇ ਉਹਨੂੰ ਸਜ਼ਾ ਦੇ ਅੰਜਾਮ ਤੱਕ ਪਹੁੰਚਾਵਾ ਇਹ ਕੀ ਕੰਮ ਹੁੰਦਾ ਲੋਕਾਂ ਦੇ ਬਹੁਤ ਬਹੁਤ ਤੇਜੀ ਮਾਮਲਾ ਬਣਦਾ ਉਹ ਵੀ ਕਰਦੇ ਆ ਬਠਿੰਡੇ ਤੇ ਕੀ ਲਿੰਕ ਸੀ ਇਹਦਾ ਤਾਂ ਇਹ ਦੇਖੋ ਜਿਹੜੇ ਅਪਰਾਧੀ ਕਿਸਮ ਦੇ ਲੋਕ ਆ ਇਹ ਜਿਹੜੇ ਅਪਰਾਧ ਕਰਨ ਦੀ ਮੰਚਾਂ ਦੇ ਨਾਲ ਦੇਖੋ ਇਹਦੇ ਤੇ ਮਾਨਸਾ ਜ਼ਿਲ੍ਹੇ ਦੇ ਵਿੱਚ ਮੋਗਾ ਜ਼ਿਲ੍ਹੇ ਤੇ ਬਠਿੰਡਾ ਇਹ ਵੱਖ-ਵੱਖ ਜਗ੍ਹਾ ਤੇ ਇਹ ਘੁੰਮਦੇ ਰਹਿੰਦੇ ਸਰਗਰਮ ਕਾਰਜ ਕਰਦਾ ਸਰ ਇਹ ਉਮਰ ਕੀ ਇਹਦੀ ਤਕਰੀਬਨ 27 ਸਾਲ ਦੀ ਇਹਦੀ ਉਮਰ ਆ ਇਹ ਜਿਹੜੇ ਮੁਕੱਦਮੇ ਦੇ ਵੇਸਤੇ ਤਾਂ ਦੇਖੋ ਇਹ ਇਹ ਨੌਜਵਾਨ ਜਿਹੜਾ ਹੈਗਾ ਇਹ ਬੇਲਰ ਤੇ ਆ ਮਤਲਬ ਕ੍ਰਿਮੀਨਲ ਮਾਈਂਡਡ ਵਿਅਕਤੀ ਸੀ ਇਹ ਅਸਲਾਤਾਂ ਇਹ ਇਹ ਦੋ ਨੰਬਰ ਦਾ ਹੀ ਇਹਦੇ ਜਿਹੜੇ ਸਾਥੀਆਂ ਤੋਂ ਤਿੰਨ ਪਿਸਤਲ ਉਹਨਾਂ ਨੇ ਬਰਾਮਦ ਕੀਤੇ ਆ ਸਮਾਲਸਰ ਵਾਲਿਆਂ ਤੋਂ ਅਸੀਂ ਵੀ ਡਿਵਾਈਸ ਦੇ ਨਾਲ ਪੁੱਛਗਿੱਛ ਕਰ ਰਹੇ ਆ ਇਹਨਾਂ ਕੋਲੇ ਤਸਰਾ ਤੋਂ ਘਰ ਕਾਨੂੰਨ ਨਹੀਂ ਹੁੰਦਾ ਨਾ ਇਹ ਗੈਂਗ ਨਾ ਤਾਂ ਕਿਸੇ ਨੂੰ ਸੌਂਦਦਾ ਫੈਨੇ ਮਾਫਨੇ ਕਰਦਾ ਹਿੱ ਤੱਕ ਸਾਹਮਣੇ ਆਈਗਾ ਇਹ ਅਸੀਂ ਇਸ ਦੀ ਪ੍ਰਤਾਨ ਦਿਹਾਈ ਦੇ ਨਾਲ ਰਿਮਾਂਡ ਇਹਦਾ ਲੈ ਕੇ ਇਹਦੀ ਪੁੱਛ ਪੁੱਛ ਕਰਕੇ ਜੋ ਵੀ ਤੱਥ ਹੋਏ ਉਹ ਸਾਹਮਣੇ ਲੈ ਕੇ ਆਇਆ